ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜਿਹੜੇ ਹਰ ਵੇਲੇ ਦੁਖੀ ਰਹਿੰਦੇ ਨੇ, ਪਰੇਸ਼ਾਨ ਰਹਿੰਦੇ ਨੇ, ਜਿਨ੍ਹਾਂ ਦਾ ਸਰੀਰ ਤੰਦਰੁਸਤ ਨਹੀਂ ਰਹਿੰਦਾ, ਕੋਈ ਨਾ ਕੋਈ ਰੋਗ ਜਿਨ੍ਹਾਂ ਨੂੰ ਸਤਾ ਰਿਹਾ ਹੈ, ਉਹ ਅੱਜ ਦੀ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨ। ਤੇ ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜਿਸ ਮਨੁੱਖ ਨੂੰ ਗੁਰੂ ਨਾਨਕ ਦੇਵ ਜੀ ਦੇ ਉੱਤੇ ਭਰੋਸਾ ਹੈ, ਉਹ ਫਿਰ ਗੁਰੂ ਦੀ ਵਡਿਆਈ ਕਰਦਾ ਹੈ। ਸੰਗਤ ਜੀ, ਬਾਬਾ ਜੀ ਕਹਿੰਦੇ ਹਨ ਕਿ ਗੁਰੂ ਤਾਂ ਪੂਰਾ ਹੈ, ਪਰ ਤੈਨੂੰ ਖੁਸ਼ੀ ਕਿਸ ਤਰ੍ਹਾਂ ਮਿਲੇਗੀ, ਤੇਰੇ ਰੋਗ ਕਿਸ ਤਰ੍ਹਾਂ ਕੱਟੇ ਜਾਣਗੇ? ਤੂੰ ਰੌਲਾ ਪਾ, ਗੁਰੂ ਦੀ ਵਡਿਆਈ ਕਰ। ਜਦੋਂ ਤੂੰ ਗੁਰੂ ਦੀ ਵਡਿਆਈ ਕਰੇਂਗਾ, ਫਿਰ ਗੁਰੂ ਤੇਰੇ ਵੀ ਭੰਡਾਰੇ ਭਰ ਦੇਵੇਗਾ। ਸਾਧ ਸੰਗਤ ਜੀ, ਹਿੰਦੂ ਪਰਿਵਾਰ ਦਾ ਇੱਕ ਲੜਕਾ ਜਿਸ ਦੀ ਉਮਰ ਬੱਤੀ ਤੇਤੀ ਸਾਲ ਦੀ ਸੀ, ਉਹ ਗੁਰੂ ਘਰ ਦੀ ਸੰਗਤ ਕਰਦਾ ਸੀ। ਜਦੋਂ ਗੁਰੂ ਘਰ ਆ ਕੇ ਸੇਵਾ ਕਰਦਾ ਤਾਂ ਹੌਲੀ-ਹੌਲੀ ਉਸ ਦੀ ਸ਼ਰਧਾ ਵੱਧਦੀ ਗਈ। ਕਈ ਸਾਡੇ ਕੰਮਾਂ ਕਾਰਾਂ ਦੇ ਵਿੱਚ ਕੁਝ ਰੁਕਾਵਟਾਂ ਆ ਹੀ ਜਾਂਦੀਆਂ ਹਨ। ਉਸ ਲੜਕੇ ਨੇ ਗੁਰੂ ਘਰ ਹਾਜ਼ਰੀ ਭਰ ਕੇ ਇੱਕ ਕੀਰਤਨੀਏ ਨੂੰ ਆਪਣੀ ਰੁਕਾਵਟ ਦੁੱਖ ਬਾਰੇ ਦੱਸਿਆ। ਉਹਨਾਂ ਭਲੇ ਪੁਰਸ਼ਾਂ ਨੇ ਵੀ ਉਸ ਨੂੰ ਗੁਰੂ ਨਾਲ ਜੋੜਿਆ। ਕਹਿੰਦੇ ਦੋ ਪਾਠ japji sahib ਅਤੇ ਇੱਕ ਪਾਠ chaupai sahib ਦਾ ਕਰੀਂ ਪੂਰੀ ਸ਼ਰਧਾ ਭਾਵਨਾ ਦੇ ਨਾਲ। ਉਸ ਲੜਕੇ ਨੇ ਮਹਾਂਪੁਰਸ਼ਾਂ ਦੇ ਦੱਸੇ ਮੁਤਾਬਕ ਉਸੇ ਤਰ੍ਹਾਂ ਪਾਠ ਕੀਤਾ। ਨਦਰ ਨਿਰੰਕਾਰ ਦੀ ਇਸ ਤਰ੍ਹਾਂ ਹੋਈ, ਉਸ ਦੇ ਕਾਰਜ ਵੀ ਰਾਸ ਆ ਗਏ, ਜਿਸ ਦੇ ਸਦਕਾ ਉਸ ਦਾ ਬਾਣੀ ਤੇ ਭਰੋਸਾ ਬੱਝ ਗਿਆ। ਉਹ ਹਿੰਦੂ ਪਰਿਵਾਰ ਦਾ ਲੜਕਾ ਬਾਣੀ ਨਾਲ ਜੁੜ ਗਿਆ। ਫਿਰ ਉਸ ਨੇ ਗੁਰੂ ਜੀ ਦਾ ਸ਼ੁਕਰਾਨਾ ਕਰਨ ਦੇ ਲਈ ਘਰ ਵਿੱਚ ਗੁਰਮਤਿ ਸਮਾਗਮ ਕਰਵਾਇਆ ਤੇ ਪ੍ਰਣ ਕੀਤਾ ਕਿ ਹਰ ਸਾਲ ਗੁਰੂ ਦੀ ਬਾਣੀ ਦਾ ਓਟ ਆਸਰਾ ਲਵਾਂਗਾ। ਜਦੋਂ ਦੂਸਰੇ ਸਾਲ ਉਸਨੇ ਆਪਣੇ ਘਰ ਗੁਰਮਤਿ ਸਮਾਗਮ ਕਰਵਾਇਆ ਤਾਂ ਉਸਨੇ ਕੀਰਤਨੀਏ ਜਥੇ ਨੂੰ ਵੀ ਸੱਦਾ ਦਿੱਤਾ, ਜਿਨ੍ਹਾਂ ਸਦਕਾ ਉਹ ਅੰਦਰ ਬਾਣੀ ਪ੍ਰਤੀ ਸ਼ਰਧਾ ਜਾਗੀ। ਸਮਾਗਮ ਦੀ ਸਮਾਪਤੀ ਤੋਂ ਉਪਰੰਤ ਉਸਨੇ ਰਾਗੀ ਸਿੰਘਾਂ ਨੂੰ ਪ੍ਰਸ਼ਾਦਾ ਛਕਣ ਦੇ ਲਈ ਬੇਨਤੀ ਕੀਤੀ। ਫਿਰ ਸਾਰਾ ਪਰਿਵਾਰ ਉਹਨਾਂ ਸਿੰਘਾਂ ਕੋਲ ਇਕੱਠੇ ਬੈਠ ਕੇ ਨਾਮ ਸਿਮਰਨ ਤੇ ਪ੍ਰਭੂ ਦੀ ਵਡਿਆਈ ਕਰਨ ਲੱਗੇ। ਗੱਲਾਂ ਚੱਲਦਿਆਂ ਚੱਲਦਿਆਂ ਸੰਗਤ ਜੀ, ਉਸਨੇ ਆਪਣੇ ਚਾਚੇ ਦੇ ਲੜਕੇ ਦੇ ਬਾਰੇ ਬੜੀ ਹੀ ਹੈਰਾਨ ਕਰ ਦੇਣ ਵਾਲੀ ਵਾਰਤਾ ਸੁਣਾਈ। ਉਹ ਲੜਕਾ ਦੱਸਣ ਲੱਗਾ ਕਿ ਮੇਰਾ ਭਰਾ ਅੰਮ੍ਰਿਤ ਦਾ ਚਿਹਰਾ ਹੁਣ ਖਿੜਿਆ ਪਿਆ ਹੈ। ਇਹ ਮਹੀਨਾ ਡੇਢ ਮਹੀਨਾ ਪਹਿਲਾਂ ਬਹੁਤ ਹੀ ਮੁਰਝਾਇਆ ਪਿਆ ਸੀ। ਹਰ ਵਕਤ ਇਹ ਪਰੇਸ਼ਾਨੀ ਦੇ ਵਿੱਚ ਰਹਿੰਦਾ ਸੀ ਕਿਉਂਕਿ ਇਸ ਦੇ ਲੈਂਜ ਦੇ ਵਿੱਚ ਪਾਣੀ ਭਰਨ ਲੱਗ ਪਿਆ ਸੀ। ਡਾਕਟਰ ਨੇ ਵੀ ਕੀ ਕੀਤਾ ਕਿ ਇਸ ਦੇ ਲੈਂਜ ਤੱਕ ਪਾਈਪ ਪਾ ਦਿੱਤਾ। ਜਿਹੜਾ ਲੈਂਜ ਦੇ ਵਿੱਚ ਪਾਣੀ ਭਰਦਾ ਸੀ, ਉਹ ਇਸ ਪਾਈਪ ਦੇ ਰਾਹੀਂ ਨਿਕਲ ਕੇ ਥੈਲੀ ਦੇ ਵਿੱਚ ਆ ਜਾਂਦਾ ਸੀ। ਕਹਿੰਦਾ ਕਿ ਇਹ ਮੇਰਾ ਭਰਾ ਹਰ ਸਮੇਂ ਬਹੁਤ ਹੀ ਦੁਖੀ ਰਹਿੰਦਾ ਸੀ ਕਿਉਂਕਿ ਪਾਈਪ ਲੱਗੀ ਹੋਈ ਸੀ, ਹਰ ਵਕਤ ਦਰਦ ਮਹਿਸੂਸ ਹੁੰਦੀ ਸੀ। ਫਿਰ ਥੈਲੀ ਲੈ ਕੇ ਹਰ ਥਾਂ ਬਹੁਤ ਹੀ ਔਖਾ ਹੁੰਦਾ ਸੀ। ਡਾਕਟਰ ਨੂੰ ਪੁੱਛਿਆ ਤਾਂ ਡਾਕਟਰ ਕਹਿੰਦਾ ਕਿ ਚਾਰ ਪੰਜ ਮਹੀਨਿਆਂ ਦੇ ਵਿੱਚ ਆਰਾਮ ਆ ਜਾਵੇਗਾ, ਪਰ ਸਮਾਂ ਤਾਂ ਬਹੁਤ ਲੱਗ ਗਿਆ ਪਰ ਸਮਾਂ ਤਾਂ ਬਹੁਤ ਲੱਗ ਗਿਆ।
ਕੋਈ ਚੌਦਾਂ ਪੰਦਰਾਂ ਮਹੀਨੇ ਬਹੁਤ ਹੁੰਦੇ ਹਨ, ਇਸ ਨੂੰ ਆਰਾਮ ਨਾ ਆਇਆ। ਇਸ ਨੇ ਫਿਰ ਡਾਕਟਰ ਨੂੰ ਪੁੱਛਿਆ ਕਿ ਤੁਸੀਂ ਤਾਂ ਕਹਿੰਦੇ ਸੀ ਚਾਰ ਪੰਜ ਮਹੀਨਿਆਂ 'ਚ ਰੋਗ ਠੀਕ ਹੋ ਜਾਵੇਗਾ, ਕੀ ਕਾਰਨ ਹੈ ਕਿਉਂਕਿ ਮੈਂ ਠੀਕ ਨਹੀਂ ਹੋ ਰਿਹਾ? ਡਾਕਟਰ ਨੇ ਉਸਦੇ ਸਾਰੇ ਸਰੀਰ ਦੇ ਟੈਸਟ ਕੀਤੇ, ਰਿਪੋਰਟ ਦੇਖੀਆਂ ਤੇ ਆਖਿਰ ਡਾਕਟਰ ਨੇ ਵੀ ਹੱਥ ਖੜ੍ਹੇ ਕਰ ਦਿੱਤੇ ਕਿ ਮੇਰੀ ਪਹੁੰਚ ਤੋਂ ਇਹ ਗੱਲ ਬਾਹਰ ਹੈ ਕਿ ਤੇਰੀ ਬਿਮਾਰੀ ਕਿਉਂ ਠੀਕ ਨਹੀਂ ਹੋ ਰਹੀ। ਹੁਣ ਜਦੋਂ ਡਾਕਟਰ ਵੀ ਇਹ ਗੱਲ ਕਹਿ ਦੇਵੇ, ਹੁਣ ਜਦੋਂ ਕਿਸੇ ਨੂੰ ਡਾਕਟਰ ਵੀ ਜਵਾਬ ਦੇਣ, ਉਸ ਦਾ ਹੌਸਲਾ ਟੁੱਟ ਜਾਂਦਾ ਹੈ, ਉਹ ਹੌਸਲਾ ਛੱਡ ਦਿੰਦਾ ਹੈ। ਕਹਿੰਦਾ ਕਿ ਮੇਰੇ ਭਰਾ ਨਾਲ ਵੀ ਇਸੇ ਤਰ੍ਹਾਂ ਹੀ ਹੋਇਆ। ਫਿਰ ਇੱਕ ਦਿਨ ਮੈਂ ਇਸ ਦਾ ਪਤਾ ਲੈਣ ਦੇ ਲਈ ਇਸ ਦੇ ਘਰ ਗਿਆ ਤਾਂ ਇਹ ਰੋ ਪਿਆ। ਕਹਿੰਦਾ ਕਿ ਹੁਣ ਤਾਂ ਮੇਰੀ ਬੱਸ ਹੋ ਚੁੱਕੀ ਹੈ, ਤੂੰ ਮੈਨੂੰ ਦੱਸ ਮੈਂ ਕੀ ਕਰਾਂ। ਬਾਬਾ ਨੰਦ ਸਿੰਘ ਜੀ ਬਚਨ ਕਰਿਆ ਕਰਦੇ ਸਨ ਕਿ ਜੀਵ ਨੂੰ ਬਿਮਾਰੀਆਂ ਕਿਉਂ ਲੱਗਦੀਆਂ ਹਨ? ਜੀਵ ਨੂੰ ਬਿਮਾਰੀਆਂ ਇਸ ਦੇ ਪਾਪਾਂ ਦੇ ਕਰਕੇ ਲੱਗਦੀਆਂ ਹਨ। ਪਾਪਾਂ ਦਾ ਇਲਾਜ ਕਿਸ ਕੋਲ ਹੈ? ਪਾਪਾਂ ਦਾ ਇਲਾਜ ਕਿਸੇ ਵੀ ਡਾਕਟਰ ਦੇ ਕੋਲ ਨਹੀਂ। ਪਾਪ ਦਾ ਇਲਾਜ ਸਿਰਫ ਗੁਰੂ ਕੋਲ ਹੈ। ਗੁਰੂ ਜੀ ਦੀ ਸ਼ਰਨ ਦੇ ਵਿੱਚ ਆਉਣ ਨਾਲ, ਸੇਵਾ ਸਿਮਰਨ, ਬਾਣੀ ਪੜ੍ਹਨ ਨਾਲ ਸਾਰੇ ਪਾਪਾਂ ਦਾ ਨਾਸ ਹੋ ਜਾਂਦਾ ਹੈ ਤੇ ਕਈ ਬਿਮਾਰੀਆਂ ਵੀ ਠੀਕ ਹੋ ਜਾਂਦੀਆਂ ਹਨ। ਮੈਂ ਅੰਮ੍ਰਿਤ ਨੂੰ ਕਿਹਾ ਕਿ ਮੇਰੇ ਕੋਲ ਇੱਕ ਇੱਕ ਹੱਲ ਹੈ, ਪਰ ਜੇ ਤੂੰ ਪਰ ਜੇ ਤੂੰ ਮੰਨੇ ਤਾਂ। ਉਹ ਕਹਿੰਦਾ ਕਿ ਤੂੰ ਦੱਸ, ਮੈਂ ਤਾਂ ਸਭ ਕੁਝ ਮੰਨਣ ਨੂੰ ਤਿਆਰ ਹਾਂ। ਮੈਂ ਕਿਹਾ ਕਿ ਮਹਾਂਪੁਰਖਾਂ ਦੇ ਮਿਲਣ ਕਰਕੇ ਮੇਰੀ ਸ਼ਰਧਾ ਜਪਜੀ ਸਾਹਿਬ ਜੀ ਦੀ ਬਾਣੀ ਅਤੇ chaupai sahib ਜੀ ਦੀ ਬਾਣੀ ਦੇ ਵਿੱਚ ਬੱਝ ਗਈ ਹੈ। ਮੇਰਾ ਕੋਈ ਕੰਮ ਰੁਕਿਆ ਹੋਇਆ ਸੀ, ਉਹਨਾਂ ਮਹਾਂਪੁਰਖਾਂ ਮੈਨੂੰ ਬਾਣੀ ਦੇ ਜਾਪ ਦੱਸੇ ਹਨ। ਮੇਰੀ ਜ਼ਿੰਦਗੀ ਦੇ ਵਿੱਚ ਪੂਰਾ ਹੋਣ ਵਾਲਾ ਕੰਮ ਵੀ ਬਾਣੀ ਦੇ ਜਾਪ ਸਦਕਾ ਹੀ ਹੋ ਗਿਆ। ਮੈਨੂੰ ਪੂਰਾ ਯਕੀਨ ਹੈ, ਜੇਕਰ ਤੂੰ ਵੀ ਬਾਣੀ ਦਾ ਆਸਰਾ ਲਵੇਂ ਤਾਂ ਤੂੰ ਵੀ ਜਲਦੀ ਹੀ ਨਿਰੋਗ ਹੋ ਜਾਵੇਂਗਾ, ਕਿਉਂਕਿ ਮੈਨੂੰ ਬਾਣੀ 'ਤੇ ਪੂਰਾ ਭਰੋਸਾ ਹੈ। ਫਿਰ ਮੈਂ ਆਪਣੇ ਭਰਾ ਦਾ ਦੁੱਖ ਦੇਖ ਕੇ ਉਸ ਨੂੰ ਬਾਣੀ ਦੇ ਜਾਪ ਦੱਸੇ ਅਤੇ ਮੈਂ ਵੀ ਉਸ ਲਈ ਜਾਪ ਕਰਨੇ ਸ਼ੁਰੂ ਕਰ ਦਿੱਤੇ। ਮੈਂ ਚਾਲੀ ਦਿਨਾਂ ਦੇ ਲਈ ਉਹਨਾਂ ਨੂੰ ਬਾਣੀ ਦੇ ਲਈ ਕਹਿ ਦਿੱਤਾ। ਪਰ ਸੰਗਤ ਜੀ, ਚਾਲੀ ਦਿਨ ਹੋਣ ਤੋਂ ਬਾਅਦ ਕੁਝ ਦਿਨਾਂ ਬਾਅਦ ਹੀ ਡਾਕਟਰ ਦੇ ਕੋਲ ਜਾਣਾ ਸੀ। ਉਸੇ ਤਰ੍ਹਾਂ ਦਰਦ ਹੋ ਰਿਹਾ ਸੀ ਤੇ ਪਾਈਪ ਲੱਗਿਆ ਹੋਇਆ ਸੀ। ਡਾਕਟਰ ਦੇ ਕੋਲ ਅਸੀਂ ਚੈੱਕਅਪ ਕਰਵਾਉਣ ਦੇ ਲਈ ਗਏ। ਡਾਕਟਰ ਨੂੰ ਮਿਲਣ ਤੋਂ ਬਾਅਦ ਅਜੇ ਅਸੀਂ ਆਪਣੀ ਵਾਰੀ ਦੀ ਵੇਟ ਕਰ ਹੀ ਰਹੇ ਸੀ, ਇਸ ਦਾ ਆਪਣਾ ਹੀ ਹੱਥ ਇਸ ਦੀ ਪਾਈਪ 'ਚ ਵੱਜ ਗਿਆ ਤੇ ਪਾਈਪ ਬਾਹਰ ਨਿਕਲ ਕੇ ਲਟਕ ਗਈ। ਪਾਈਪ ਦੇ ਨਿਕਲਣ ਕਰਕੇ ਹਲਕਾ ਹਲਕਾ ਖੂਨ ਵੀ ਨਿਕਲ ਰਿਹਾ ਸੀ। ਅਸੀਂ ਦੇਖ ਕੇ ਬਹੁਤ ਹੀ ਡਰ ਗਏ। ਬਹੁਤ ਜਲਦੀ ਦੇ ਨਾਲ ਡਾਕਟਰ ਨੂੰ ਬੁਲਾਇਆ ਤੇ ਕਿਹਾ, ਦੇਖੋ ਡਾਕਟਰ ਸਾਹਿਬ, ਇਹ ਕੀ ਹੋ ਗਿਆ ਹੈ? ਪਤਾ ਨਹੀਂ ਕਿਸ ਤਰ੍ਹਾਂ ਪਾਈਪ 'ਚ ਹੱਥ ਵੱਜ ਗਿਆ। ਡਾਕਟਰ ਵੀ ਹੈਰਾਨ ਹੋ ਗਏ ਕਿ ਪਾਈਪ ਤਾਂ ਚੰਗੀ ਤਰ੍ਹਾਂ ਅੰਦਰ ਫਿੱਟ ਕੀਤੀ ਹੋਈ ਸੀ, ਫਿਰ ਇਹ ਕਿਸ ਤਰ੍ਹਾਂ ਬਾਹਰ ਆ ਸਕਦੀ ਹੈ? ਡਾਕਟਰ ਬੋਲਣ ਲੱਗੇ ਕਿ ਤੁਸੀਂ ਧਿਆਨ ਨਹੀਂ ਰੱਖਦੇ। ਬੋਲਦੇ ਬੋਲਦੇ ਇਸ ਦਾ ਚੈੱਕਅਪ ਕਰਨ ਲੱਗੇ। ਉਹ ਅਜੇ ਚੈੱਕਅਪ ਕਰ ਹੀ ਰਹੇ ਸੀ ਕਿ ਅਸੀਂ ਘਬਰਾਏ ਹੋਇਆਂ ਨੇ ਕਿਹਾ ਕਿ ਖੂਨ ਨਿਕਲ ਰਿਹਾ ਹੈ।
ਡਾਕਟਰ ਸਾਹਿਬ, ਤੁਸੀਂ ਪਾਈਪ ਜਲਦੀ ਲਗਾ ਦਿਓ। ਪਰ ਜਦੋਂ ਡਾਕਟਰ ਨੇ ਸਾਰਾ ਚੈੱਕਅਪ ਕੀਤਾ ਤਾਂ ਕਹਿਣ ਲੱਗੇ, ਹੁਣ ਮੈਂ ਪਾਈਪ ਕੀ ਲਗਾਵਾਂ? ਜਿਸ ਕਾਰਨ ਕਰਕੇ ਪਾਈਪ ਲਗਾਈ ਸੀ ਉਹ ਤਾਂ ਰੋਗ ਠੀਕ ਹੋ ਗਿਆ ਹੈ, ਹੁਣ ਇਸ ਦੀ ਜ਼ਰੂਰਤ ਨਹੀਂ ਹੈ। ਹੁਣ ਤੇਰੇ ਲੈਂਜ ਵਿੱਚ ਪਾਣੀ ਨਹੀਂ ਹੈ, ਤੂੰ ਨਿਰੋਗ ਹੋ ਚੁੱਕਾ ਹੈ। ਮੈਂ ਹਿੱਕ ਥਾਪੜ ਕੇ ਕਿਹਾ, ਦੇਖੋ ਗੁਰੂ ਜੀ ਦੀ ਬਾਣੀ ਦਾ ਓਟ ਆਸਰਾ ਲਿਆ ਤਾਂ ਗੁਰੂ ਜੀ ਨੇ ਕਿੰਨੀ ਸ਼ਕਤੀ ਵਰਤਾਈ ਹੈ। ਗੁਰੂ ਜੀ ਕਹਿੰਦੇ, ਤੂੰ ਨਿਰੋਗ ਹੋ ਚੁੱਕਾ ਹੈ, ਫਿਰ ਪਾਈਪ ਕਿਉਂ ਲਗਾਈ ਹੋਈ ਹੈ? ਤੇਰਾ ਹੱਥ ਨਹੀਂ ਵੱਜਿਆ ਪਾਈਪ ਦੇ ਵਿੱਚ, ਇਹ ਤਾਂ ਗੁਰੂ ਜੀ ਦਾ ਕੌਤਕ ਵਰਤਿਆ ਹੈ। ਅੰਮ੍ਰਿਤ ਵੀ ਉਹਨਾਂ ਸੰਤ ਮਹਾਂਪੁਰਖਾਂ ਕੋਲ ਖੜਾ ਹੋ ਕੇ ਰੋ ਪਿਆ ਤੇ ਕਹਿਣ ਲੱਗਾ ਕਿ ਮੇਰੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਇਸ ਤਰ੍ਹਾਂ ਹੋਇਆ ਹੈ। ਡਾਕਟਰ ਹੱਥ ਜੋੜ ਕੇ ਖੜੇ ਹੋਏ। ਡਾਕਟਰ ਵੀ ਬਾਣੀ ਦੀ ਸ਼ਕਤੀ ਨੂੰ ਦੇਖ ਕੇ ਹੈਰਾਨ ਹੋ ਗਏ। ਸਾਧ ਸੰਗਤ ਜੀ, ਹਿੰਦੂ ਧਰਮ ਦੇ ਦੋ ਲੜਕਿਆਂ ਦੀ ਬਾਣੀ ਦਾ ਸਦਕਾ ਕਾਰਜ ਰਾਸ ਹੋਏ ਹਨ, ਦੁੱਖ ਦੂਰ ਹੋਏ ਹਨ, ਰੋਗ ਦੂਰ ਹੋਏ ਹਨ। ਫਿਰ ਉਹਨਾਂ ਨੇ ਪਾਤਸ਼ਾਹ ਜੀ ਦਾ ਸ਼ੁਕਰਾਨੇ ਦੇ ਵਜੋਂ ਬਾਣੀ ਦਾ ਨਿਤਨੇਮ ਵਜੋਂ ਬਾਣੀ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ ਅਤੇ ਰੋਜ਼ਾਨਾ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਘਰ ਦੇ ਵਿੱਚ ਵੀ ਜਾਣਾ ਸ਼ੁਰੂ ਕਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।